ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਮੈਂ ਫੇਰ ਚੱਲਿਆ ਇੱਕ Triund track ਤੇ। ਸੋ ਪਿੱਛੋਂ ਮੈਂ ਨਾ ਚੈੱਕ ਆਊਟ ਕਰ ਰਿਹਾ ਸੀਗਾ ਹੋਟਲ ਦੇ ਵਿੱਚੋਂ। ਉਹ ਹੋਟਲ ਨਹੀਂ ਸੀ ਵੈਸੇ, ਡੋਮ ਸੀਗਾ, ਜਿੱਦਾਂ ਮਤਲਬ ਇੱਕ ਬੈੱਡ ਮਿਲਦਾ ਉਹਦੇ ਵਿੱਚ। ਸੋ ਰਾਤ ਉੱਥੇ ਰਹੇ, ਵਧੀਆ ਸੀਗਾ, ਠੀਕ ਹੈ, ਉਹ ਇੱਕ ਟਾਈਮ ਵਧੀਆ ਲੰਘ ਜਾਂਦਾ ਉਹਦੇ ਨਾਲ। ਸੋ ਇੱਥੋਂ ਆਪਾਂ ਹੁਣ ਚੱਲਦੇ ਹਾਂ ਭਾਗਸੂਨਾਗ ਵਾਟਰਫਾਲ ਦੇ, ਜਿਹੜਾ ਉੱਥੋਂ ਨੇੜਿਓਂ ਹੀ ਇੱਕ ਟਰੈਕ ਸ਼ੁਰੂ ਹੁੰਦੀ ਹੈ ਜਿੱਥੋਂ ਆਪਾਂ ਉੱਪਰ ਨੂੰ ਜਾਣਾ ਵਾ। ਸਾਹਮਣੇ ਸੂਰਜ ਚੜ੍ਹ ਆਇਆ, ਕਾਫੀ ਟਾਈਮ ਹੋ ਗਿਆ ਮੈਨੂੰ, ਥੋੜ੍ਹਾ ਜਿਹਾ ਮੈਂ ਲੇਟ ਹੋ ਗਿਆ। ਅੰਦਰੋਂ ਨਿਕਲਣ ਲੱਗਿਆ, ਉਹ ਕਾਫੀ ਉਹਦੀ ਵੇਟ ਕੀਤੀ ਪਰ ਰਿਸੈਪਸ਼ਨ 'ਤੇ ਕੋਈ ਹੈ ਨਹੀਂ ਸੀਗਾ। ਸੋ ਮੈਂ ਕਿਹਾ ਉੱਦਾਂ ਹੀ ਮੈਂ ਚਾਬੀ ਲੈ ਆਇਆ ਨਾਲ ਹੀ, ਜਿਹੜਾ ਮੈਨੂੰ ਲੋਕਰ ਦਿੱਤਾ ਸੀਗਾ ਵਾਪਸ ਜਾਂਦੇ ਹੋਏ ਆਪਾਂ ਦੇ ਦਾਂਗੇ। ਸਾਹਮਣੇ ਕੁਝ ਇੱਦਾਂ ਦਾ ਵਿਊ ਆ, ਸੋਹਣਾ ਵੈਸੇ, ਦੂਰ ਦੂਰ ਤੱਕ ਪਹਾੜ ਆ, ਵਿੱਚ ਘਰ ਬਣੇ ਹੋਏ ਆ। ਮੈਂ ਚੱਲਿਆ ਹੁਣ ਇੱਧਰ ਥੱਲਿਓਂ ਦੀ ਜਾਊਂਗਾ ਤੇ ਖਾਣ ਪੀਣ ਲਈ ਕੁਝ ਲੱਭਦੇ ਆ। ਸੋ ਕਾਫੀ ਭੁੱਖ ਲੱਗੀ ਹੋਈ ਆ ਮੇਰੇ ਖਾਣ ਨੂੰ। ਮੈਂ ਸੋਚ ਰਿਹਾ ਵੀ ਕੁਝ ਫਲ ਫਰੂਟ ਲੈ ਲਈਏ, ਕਿਉਂਕਿ ਦੂਜਾ ਖਾਣ ਪੀਣ ਜਿਹੜਾ ਰੋਟੀ ਪਾਣੀ ਦਾ ਉਹ ਥੋੜ੍ਹਾ ਮਹਿੰਗਾ ਪੈਂਦਾ। ਪਿੱਛੇ ਬੰਦਾ ਜਾ ਰਿਹਾ ਸੀ ਗੱਡੀ 'ਚ, ਉਹਨੂੰ ਪੁੱਛਿਆ ਵੀ ਖਾਣ ਪੀਣ ਨੂੰ ਕਿੱਥੋਂ ਮਿਲੂਗਾ। ਕਹਿੰਦਾ ਇਸ ਟਾਈਮ ਤਾਂ ਮਾਰਕੀਟ ਕਾਫੀ ਬੰਦ ਹੋ ਗਈ, 8 ਵਜੇ ਤੋਂ 9 ਵਜੇ ਤੋਂ ਬਾਅਦ ਖੁੱਲੂਗੀ ਕੁਝ ਇਹਦੇ ਵਿੱਚ ਵਿੱਚ। ਸੋ ਉਹਨੇ ਇੱਧਰ ਨੂੰ ਮੈਂ ਤੋਰ ਦਿੱਤਾ, ਕਹਿੰਦਾ ਜਾ ਕੇ ਇੱਧਰ ਪਤਾ ਕਰ ਲਾ ਜੇ ਮਿਲ ਜਾਂਦਾ ਕੁਝ ਖਾਣ ਨੂੰ। ਆਪਾਂ ਜਾ ਰਹੇ ਹਾਂ ਇੱਧਰ, ਜੇ ਕੁਝ ਮਿਲ ਗਿਆ ਖਾਣ ਪੀਣ ਲਈ। ਪਿੱਛੋਂ ਆਪਾਂ ਪਾਣੀ ਲੈ ਆਏ ਸੀਗੇ, ਨਾਲ ਭਰਵਾ ਲਿਆ, ਨਾਲ ਕੁਝ ਖਾਣ ਨੂੰ ਆਪਾਂ ਲੈ ਲਿਆ। ਇੱਥੋਂ ਆਪਾਂ ਜਾਵਾਂਗੇ ਭਾਗਸੂਨਾਗ ਵਾਟਰਫਾਲ ਦੇ ਨੇੜੇ ਟਰੈਕ ਦੇ ਪੁਆਇੰਟ ਤੇ। ਸੋ ਇੱਧਰ ਦੀ ਰਸਤਾ ਜਾਂਦਾ। ਵਾਪਸ ਆਪਾਂ ਫੇਰ ਉੱਧਰ ਵਾਟਰਫਾਲ ਵੱਲ ਆ ਗਏ ਆ, ਤਾਂ ਇੱਥੋਂ ਦੇਖਾਂਗੇ ਹੁਣ ਟਰੈਕ ਕਰਾਂਗੇ। ਇੱਧਰ ਬੰਦੇ ਦੇਖਦੇ ਆ, ਕੋਈ ਸਾਥੀ ਮਿਲ ਜਾਵੇ ਤਾਂ ਚੰਗੀ ਗੱਲ ਆ। ਫਾਈਨਲੀ ਆਪਾਂ ਜਿਹੜਾ ਟਰੈਕ ਦੇ ਰਸਤੇ ਤੇ ਆ ਗਏ ਹਾਂ। ਇੱਧਰ ਨੂੰ ਵਾਟਰਫਾਲ ਆ ਤੇ ਦੂਜੇ ਬੰਨੇ ਇੱਧਰ ਨੂੰ ਉੱਪਰ ਜਾਵਾਂਗੇ, ਇੱਧਰ Triund track ਆ। ਇੱਧਰ ਆ ਵਾਟਰਫਾਲ, ਇੱਧਰ ਥੱਲੇ ਦੀ ਜਾਂਦਾ ਪਾਣੀ, ਹਵਾ ਚੱਲਦੀ ਆ, ਕਾਫੀ ਠੰਡੀ ਆ, ਜ਼ੋਰ ਲੱਗ ਰਿਹਾ। ਸਾਹਮਣੇ ਆ ਗਿਆ ਕੋਈ ਕੈਫੇ, ਉਹ ਬੈਂਚ ਲੱਗਾ ਹੋਇਆ, ਉਹਦੇ ਤੇ ਬਹਿਨੇ ਜਾ ਕੇ ਆਪਾਂ। ਪਿੱਛੇ ਜਿੱਥੇ ਮੈਂ ਰੁਕਣ ਲੱਗਾ ਸੀਗਾ, ਉਹ ਬੰਦੇ ਨੂੰ ਮੈਂ ਅੰਦਰ ਲੰਘ ਦਿੱਤੀਆਂ ਤੇ ਉਹ ਮੈਨੂੰ ਨਾ ਸੂਟੀ ਦੇ ਰਿਹਾ ਸੀ, ਕਹਿੰਦਾ 100 ਰੁਪਏ ਦੀ ਮਤਲਬ ਜਮ੍ਹਾਂ ਕਰਾ ਕੇ ਤਾਂ ਤੁਸੀਂ ਵਾਪਸੀ ਤੇ 50 ਰੁਪਏ ਲੈ ਸਕਦੇ ਹੋ, 50 ਰੁਪਏ ਮੈਂ ਰੱਖਾਂਗਾ। ਸੋ ਮੈਨੂੰ ਜਾਇਜ਼ ਨਹੀਂ ਲੱਗਾ, ਮੈਂ ਕਿਹਾ ਠੀਕ ਆ, ਚੱਲਦੇ ਆ ਇੱਦਾਂ ਹੀ, ਦੇਖਦੇ ਆ ਰਸਤੇ 'ਚ ਕੋਈ ਮਿਲ ਗਿਆ ਜਾਂ ਉੱਦਾਂ ਮਿਲ ਗਈ ਸੂਟੀ ਸੂਟੀ, ਆਪਾਂ ਉਹ ਵਰਤੋਂ ਕਰ ਲਾਂਗੇ। ਸਾਹਮਣੇ ਵਾਟਰਫਾਲ ਬਹੁਤ ਸੋਹਣਾ ਲੱਗ ਰਿਹਾ ਇੱਥੋਂ, ਮਤਲਬ ਥੱਲਿਓਂ ਨਹੀਂ ਓਨਾ ਵਧੀਆ ਲੱਗਿਆ ਜਦੋਂ ਥੱਲਿਓਂ ਜਾ ਰਿਹਾ ਸੀ, ਬਟ ਇੱਥੋਂ ਬਹੁਤ ਸੋਹਣਾ ਲੱਗਦਾ, ਬਟ ਕੈਮਰੇ 'ਚ ਓਨਾ ਕਲੀਅਰ ਨਹੀਂ ਆ ਰਿਹਾ। ਉਹ ਸਾਹਮਣੇ ਆਪਣਾ ਉੱਥੋਂ ਆਏ ਆ ਟਰੈਕ ਕਰਦੇ। ਸੋ ਇੱਧਰ ਦੀ ਘੁੰਮਦੇ ਘੁੰਮਦੇ ਘੁੰਮਾਉਂਦੇ ਇੱਥੇ ਇੱਕ ਸ਼ਿਵਾ ਕੈਫੇ ਆ, ਇੱਥੇ ਕਾਫੀ ਪਪੂਲਰ ਆ। ਸੋ ਇੱਥੋਂ ਦੇ 10 ਮਿੰਟ ਰੁਕੇ ਆ ਮੈਂ, ਸਾਹ ਸੂਹ ਲੈ ਲਈਏ। ਸੋ ਅੱਗੇ ਇੱਥੋਂ ਤੁਰਾਂਗੇ। ਸਾਹਮਣੇ ਇੱਧਰ ਉਹ ਉੱਪਰ ਕੈਫੇ ਤੋਂ ਮੈਂ ਆ ਗਿਆ ਸੀ ਉੱਧਰੋਂ, ਉਹਨਾਂ ਨੇ ਦੱਸਿਆ, ਕਹਿੰਦੇ ਇੱਧਰ ਦੀ ਰਸਤਾ ਜਾਂਦਾ ਆ। ਜਿਹੜਾ ਉੱਪਰ ਪੱਥਰ ਹੈ ਨਾ, ਇੱਧਰੋਂ ਪਾਣੀ ਆਉਂਦਾ ਵਾ ਤੇ ਇਹੀ ਵਾਟਰਫਾਲ ਬਣਦਾ ਅੱਗੇ ਜਾ ਕੇ ਥੱਲੇ। ਸੋ ਆਪਾਂ ਇੱਧਰ ਦੀ ਜਾਵਾਂਗੇ ਉੱਪਰ ਦੀ। ਉਹ ਸਾਹਮਣੇ ਘੁਮਾਉਂਦੇ ਘੁਮਾਉਂਦੇ ਇੱਥੇ ਆਇਆ। ਆਹ ਕਾਫੀ ਇੱਧਰ ਚੜ੍ਹਾਈ ਆ ਉੱਚੀ। ਇੱਥੇ ਮੈਨੂੰ ਫੁੱਲ ਬੜੇ ਵਧੀਆ ਲੱਗਿਆ, ਜਿਹੜਾ ਬੂਟਾ ਲੱਗਾ ਹੋਇਆ ਨਾ ਸਾਹਮਣੇ, ਤੇ ਫੁੱਲ ਸੋਹਣੇ ਆ। Triund track ਦਾ ਇਹ ਫਾਇਦਾ ਮਤਲਬ ਇਸ ਟਰੈਕ ਦਾ, ਕਿਉਂਕਿ ਇੱਥੇ ਲੋਕ ਕਾਫੀ ਪਹਿਲਾਂ ਤੋਂ ਵੀ ਆਏ ਹੋਏ ਆ ਨਾ, ਸੋ ਰਸਤਾ ਮਤਲਬ ਇਹ ਨਹੀਂ ਹੈ ਵੀ ਪਤਾ ਨਹੀਂ ਲੱਗੂਗਾ ਆਸਾਨੀ ਨਾਲ, ਕਿਉਂਕਿ ਪੱਥਰਾਂ ਦਾ ਬਣਿਆ ਹੋਇਆ ਟਰੈਕ ਆ, ਰਸਤਾ ਐਨ ਸਾਫ਼ ਨਜ਼ਰ ਆ ਜਾਂਦਾ ਵੀ ਇੱਧਰ ਦੀ ਬੰਦੇ ਲੰਘੇ ਆ ਜਾਂ ਜਾ ਰਹੇ, ਸੋ ਸੌਖਾ ਰਹਿੰਦਾ। ਜਿਹੜਾ ਵੀ ਇਕੱਲਾ ਆਉਣਾ ਚਾਹੁੰਦਾ ਉਹਨੂੰ ਕੋਈ ਔਖਾ ਨਹੀਂ ਇੱਥੇ। ਸੋ ਇੱਥੋਂ ਕੁਝ ਇਦਾਂ ਦੀ ਦੇਖਣ ਨੂੰ ਮਿਲਦਾ।
ਕਿਤੇ ਕਿਤੇ ਕਾਫੀ ਰਸਤੇ ਸਾਫ਼ ਵੀ ਆ ਅਤੇ ਕਈ ਥਾਵਾਂ 'ਤੇ ਉੱਚੇ ਨੀਵੇਂ ਪੱਥਰ ਵੀ ਆ ਅਤੇ ਕਾਫੀ ਔਖਾ ਚੱਲਣਾ ਵੀ ਹੋ ਜਾਂਦਾ। ਸੋ ਆਹ ਕਾਫੀ ਰਸਤਾ ਸਾਫ਼ ਸੀਗਾ, ਮੈਂ ਇੱਧਰ ਦੀ ਤੁਰਿਆ ਜਾ ਰਿਹਾ।
ਨਾ ਇੱਥੋਂ ਸਿੱਧੀ ਚੜਾਈ ਉੱਚੀ, ਮਤਲਬ ਕਾਫੀ। ਉਹ ਬੰਦਾ ਇੱਕ ਗਿਆ ਮੇਰੇ ਮੂਹਰੇ ਮੂਹਰੇ, ਹੁਣੇ ਮੇਰੇ ਕੋਲੋਂ ਦੀ ਲੰਘਿਆ। ਬੁਲਾਇਆ ਸੀਗਾ ਪਰ ਬੰਦੇ ਨੇ ਕੋਈ ਜਵਾਬ ਨਹੀਂ ਦਿੱਤਾ। ਚੱਲ ਕੋਈ ਨਾ, ਉਹ ਸਾਹਮਣੇ ਜਾ ਰਿਹਾ। ਇੱਥੇ ਦੋ ਬੰਦੇ ਲੰਘ ਕੇ ਗਏ ਹੁਣੇ ਹੀ ਮੇਰੇ ਕੋਲੋਂ ਦੀ। ਉਹਨਾਂ ਨੂੰ ਪੁੱਛਿਆ ਸੀਗਾ, ਕਹਿੰਦੇ 2-2.5 ਘੰਟੇ ਦਾ ਹੋਰ ਰਾਹ ਵਾ। ਸੋ ਸਾਹਮਣੇ ਕੋਈ ਕੈਫੇ ਆ ਸ਼ਾਇਦ, ਆਪਾਂ ਉੱਧਰ ਦੇਖਦੇ ਹਾਂ ਜੇ ਕੋਈ ਬਹਿਣ ਨੂੰ ਥਾਂ ਮਿਲਦੀ ਆ ਜਾਂ ਖਾਣ ਪੀਣ ਨੂੰ, ਤੇ ਬਹਿ ਕੇ ਖਾਂਦੇ ਪੀਂਦੇ ਆ, ਫਿਰ ਅੱਗੇ ਚੱਲਾਂਗੇ। ਸਾਹਮਣੇ ਜਿਹੜਾ ਕੈਫੇ ਆ, ਇੱਥੋਂ ਆਪਾਂ ਕੁਝ ਮਿੰਟ ਬੈਠੇ, 20 ਰੁਪਏ ਦਾ ਰੀਫਿਲ ਕਰਾ ਕੇ ਪਾਣੀ, ਔਰ ਹੁਣ ਆਪਾਂ ਚੱਲੇ ਉੱਪਰ। ਮੇਰੇ ਨਾਲ ਮੂਹਰੇ ਦੋ ਜਰਮਨੀ ਤੋਂ ਆਏ ਗੋਰੇ, ਉਹ ਹੁਣੇ ਲੰਘ ਕੇ ਗਏ ਉੱਥੇ। ਸੋ ਆਪਾਂ ਇੱਧਰ ਦੀ ਹੁਣ ਉੱਪਰ ਜਾਵਾਂਗੇ। ਥੱਲੇ ਬਹਿ ਕੇ ਮੈਂ ਥੋੜਾ ਜਿਹਾ ਖਾਧਾ ਪੀਤਾ, ਸੋ ਹੁਣ ਠੀਕ ਆ। ਇੱਥੋਂ ਕੁਝ ਇਦਾਂ ਦਾ ਝਾਕਾ ਦਿਖਦਾ ਕਾਫੀ ਦੂਰ ਤੱਕ, ਸੋਹਣਾ।
लास्ट टाइम इन लोगों के चक्कर में ना, फॉरेनर्स के चक्कर में रात में मेरी बस छूट गई थी वहाँ पर।
ਉਹ ਸਾਹਮਣੇ ਆਇਆ ਮੈਂ ਇੱਧਰ ਨੂੰ, ਆਹ ਰਸਤੇ ਰਾਹੀਂ ਘੁੰਮਦਾ ਘੁੰਮਾਉਂਦਾ ਇੱਥੇ ਤੇ ਸਾਹਮਣੇ ਇਦਾਂ ਦਾ ਕੁਝ ਵਿਊ ਆ। ਚੱਲਣ ਫਿਰਨ 'ਚ ਕੋਈ ਦਿੱਕਤ ਨਹੀਂ ਹੈ, ਬਟ ਥੋੜਾ ਜਿਹਾ ਸਾਹ ਚੜਦਾ, ਸੋ ਨਾਰਮਲ ਆ, ਬਟ ਟਫ ਵੀ ਹੈ, ਕੋਈ ਇਸ਼ੂ ਨਹੀਂ ਇਦਾਂ ਦਾ। ਆਪਾਂ ਚੱਲਾਂਗੇ ਤਾਂ ਉੱਪਰ ਜਾਵਾਂਗੇ। ਉਹ ਸਾਹਮਣੇ ਜਿੱਥੇ ਸ਼ਹਿਰ ਦਿਖਦਾ ਨਾ, ਆਹ ਜਿਹੜੀ ਜਗ੍ਹਾ, ਇੱਥੋਂ ਮੈਂ ਆਇਆ ਵਾਂ ਤੇ ਚੜ੍ਹਦਾ ਚੜਾਉਂਦਾ ਇੱਧਰ, ਸੋ ਇੱਧਰ ਆਇਆ, ਚੱਲਦੇ ਹਾਂ ਅੱਗੇ।
ਆ ਜਿਹੜਾ ਸਾਹਮਣੇ ਦਰਖਤ ਆ, ਇਹਨੂੰ ਜਿਹੜੇ ਫੁੱਲ ਲੱਗੇ ਹੋਏ ਆ ਨਾ, ਇਹਦਾ ਲੋਕਲ ਲੋਕ ਕੋਈ ਜੂਸ ਜਾਂ ਰਸ ਬਣਾਉਂਦੇ ਆ। ਸੋ ਠੀਕ ਆ, ਲਾਲ ਜਿਹਾ ਵਧੀਆ ਲੱਗਦੇ ਉੱਦਾਂ ਵੀ ਦੇਖਣ ਨੂੰ। ਸਾਹਮਣੇ ਕੋਈ ਬੰਦੇ ਜਾ ਰਹੇ, ਉੱਪਰੋਂ ਹੋ ਕੇ ਆਏ ਹੋਣੇ ਹੋਣੇ। ਸੋ ਮੈਂ ਹੁਣ ਜਾਣਾ, ਮੇਰੇ ਕੋਲ ਮੈਨੂੰ ਲੱਗਦਾ 2 ਕਿਲੋਮੀਟਰ ਰਹਿ ਗਿਆ। ਮੈਂ ਉਹਦੇ ਪਿੱਛੇ ਲਿਖਿਆ ਹੋਇਆ ਸੀਗਾ 3 ਕਿਲੋਮੀਟਰ, ਬਟ ਹੁਣ ਇੱਥੋਂ ਅੱਗੇ ਤੁਰਾਂਗੇ, ਚੱਲਦੇ ਹਾਂ ਹੁਣ ਉੱਪਰ ਨੂੰ। ਉਹ ਸਾਹਮਣੇ ਉੱਪਰ। ਇਸ ਟਰੈਕ ਤੇ ਕਾਫੀ ਮੁੰਡੇ ਔਰ ਖਾਸ ਕਰਕੇ ਕੁੜੀਆਂ ਵੀ ਆਉਂਦੀਆਂ ਨੇ। ਸੋ ਘੁੰਮਣ ਲਈ ਕਾਫੀ ਦੂਰੋਂ ਦੂਰੋਂ ਆਉਂਦੇ ਨੇ ਲੋਕ, ਸਾਊਥ ਵੱਲੋਂ ਹੀ ਮੈਨੂੰ ਟੱਕਰੇ ਵਿੱਚੋਂ। ਸੋ ਵਧੀਆ ਦੇਖ ਕੇ ਹੋਰ ਹੌਸਲਾ ਵੱਧਦਾ ਆਪਣਾ ਵੀ। ਆਹ ਜਿਹੜਾ ਸਾਹਮਣੇ ਆਪਣੇ ਇੱਥੇ ਆਹ ਦਿਖ ਰਿਹਾ ਵਾ, ਇਹ ਹੈਗਾ ਧਰਮਕੋਟ। ਆਹ ਜਿਹੜਾ ਹੈਗਾ ਵਾ ਇਹ ਮੈਕਲੋਡਗੰਜ ਆ ਤੇ ਸਾਹਮਣੇ ਉਹ ਜਿਹੜਾ ਵਾ ਧਰਮਸ਼ਾਲਾ ਵਾ। ਸੋ ਤਿੰਨੇ ਨੇੜੇ ਨੇੜੇ ਆ, ਬਟ ਜਿਹੜਾ ਧਰਮਸ਼ਾਲਾ ਉਹ ਪਲੇਨ ਏਰੀਏ 'ਚ ਵਸਿਆ ਹੋਇਆ, ਜਿਹੜਾ ਦੂਜਾ ਵਾ ਮੈਕਲੋਡਗੰਜ ਉਹ ਆ ਪਹਾੜੀ ਏਰੀਏ 'ਚ। ਸੋ ਵਧੀਆ ਦੇਖਣ ਨੂੰ, ਇੱਥੋਂ ਵੀ ਸੋਹਣਾ ਦਿਖਦਾ। ਮੇਰੇ ਪਿੱਛੇ ਦੇਖੋ ਕਿੰਨਾ ਸੋਹਣਾ ਵਿਊ, ਦੇਖ ਕੇ ਆਏ ਥੋੜਾ ਜਿਹਾ ਹੌਸਲਾ ਹੋਇਆ। ਆ ਸਾਹਮਣੇ ਕਿਸੇ ਨੇ ਲੋਕਾਂ ਨੇ ਜਿੱਦਾਂ ਪੱਥਰ ਤੇ ਪੱਥਰ ਰੱਖ ਕੇ ਇਦਾਂ ਕੁਝ ਬਣਾਇਆ ਹੋਇਆ, ਠੀਕ ਆ, ਇਹ ਵੀ ਸੋਹਣਾ ਲੱਗਦਾ। ਇੱਥੇ ਕਿਸੇ ਪੱਥਰ ਤੇ ਲਿਖਿਆ ਹੋਇਆ ਵੇ ਟੂ ਟ੍ਰੈਂਡ, ਚੱਲ ਜਾ ਥੋੜਾ ਔਰ ਬਾਕੀ ਹੈ। ਇਹ ਵੀ ਚੀਜ਼ਾਂ ਹੌਸਲਾ ਦਿੰਦੀਆਂ, ਠੀਕ ਆ।
ਇੱਥੇ ਪੈਰਾਗਲਾਈਡਿੰਗ ਵੀ ਹੁੰਦੀ ਹੈ ਤੇ ਜੇ ਕੋਈ ਕਰਨਾ ਚਾਹਵੇ ਤਾਂ ਕਰ ਸਕਦਾ, ਬਟ ਮੈਂ ਰੈਕਮੈਂਡ ਨਹੀਂ ਕਰਦਾ ਕਿ ਇਹ ਤੁਸੀਂ ਕਰੋ।
ਮੇਰੇ ਪਿੱਛੇ ਜਿਹੜੇ ਤੁਸੀਂ ਪਰਬਤ ਦੇਖ ਰਹੇ ਹੋ, ਉਹ ਧੌਲਾਧਾਰ ਰੇਂਜ ਦੇ ਪਰਬਤ ਆ। ਸਾਹਮਣੇ ਉਹ ਪਰਬਤ ਆਪਾਂ ਦੇਖਦੇ ਕਾਫੀ ਟਾਈਮ ਬੈਠੇ ਰਹੇ, ਉਹਦੇ ਬੱਦਲ ਆ ਗਏ ਸੀ ਉੱਤੇ, ਸੋ ਕੁਝ ਦਿਖ ਨਹੀਂ ਰਿਹਾ। ਸੋ ਸਾਹਮਣੇ ਕੈਫੇ ਬਣੇ ਹੋਏ ਆ, ਇੱਥੋਂ ਆਪਾਂ ਕੁਝ ਖਾਂਦੇ ਪੀਂਦੇ ਆ, ਫਿਰ ਦੇਖਦੇ ਆ ਕਿੱਧਰ ਦੀ ਤਿਆਰੀ ਹੈ। ਆਹ ਸਾਹਮਣੇ ਲੱਗੇ ਹੋਏ ਫੁੱਲ, ਦਰਖਤ, ਇੱਧਰਲੇ ਬੰਨੇ ਵੀ। ਉਹ ਟੌਪ ਤੇ ਜਾਣਾ ਆਪਾਂ। ਇੱਧਰ ਕੁਝ ਗਾਵਾਂ ਘਾਹ ਚੁਗੀ ਜਾਂਦੀਆਂ, ਇਦਾਂ ਦਾ ਕੋਈ ਝਾਕਾ। ਸਾਹਮਣੇ ਬਰਫਾਂ ਦੇ ਪਹਾੜ, ਖੂਬਸੂਰਤ ਨਜ਼ਾਰਾ। ਸਾਹਮਣੇ ਦਾ ਨਜ਼ਾਰਾ ਦੇਖ ਕੇ ਨਾ ਉਹ ਦਿਲ ਖੁਸ਼ ਹੋ ਗਿਆ ਇੱਥੇ ਆ ਕੇ। ਸੋ ਉਹ ਸਾਹਮਣੇ ਕੁਝ ਮੁੰਡੇ ਲੱਗੇ ਹੋਏ ਆਪਣਾ ਫੋਟੋਗ੍ਰਾਫੀ ਕਰਨ। ਇੱਧਰ ਮੇਰੇ ਨਾਲ ਦੋ ਕੁ ਮੁੰਡੇ ਆ, ਦੋ ਤਿੰਨ ਮੁੰਡੇ, ਇਹ ਵੀ ਘੁੰਮਣ ਆਏ ਆ, ਰਾਹ 'ਚ ਮਿਲ ਗਏ। ਫਾਈਨਲੀ ਮੈਂ ਜਿੱਥੇ ਆਉਣਾ ਚਾਹੁੰਦਾ ਸੀ, ਉਹ ਸਾਹਮਣੇ ਉੱਥੇ ਸਾਈਨ ਬੋਰਡ ਲੱਗਿਆ Triund track ਦਾ, ਜੋ ਟੌਪ ਹੈ ਇਸ ਟਰੈਕ ਦੀ।
ਸੋ ਆਪਾਂ ਪਹੁੰਚ ਗਏ ਇੱਥੇ, ਕੁਝ ਫੋਟੋਆਂ ਫੋਟੋਆਂ ਕਰਾਵਾਂਗੇ ਇਸ ਤੋਂ ਬਾਅਦ। ਹੁਣ ਮੀਂਹ ਵੀ ਪੈਣ ਲੱਗ ਪਿਆ, ਥੋੜ੍ਹੇ ਥੋੜ੍ਹੇ ਗੜੇ ਪੈ ਰਹੇ। ਸੋ ਇਹ ਤੋਂ ਬਾਅਦ ਵਿੱਚ ਕੁਝ ਟਾਈਮ ਬੈਠਾਂਗੇ, ਜੇ ਕੋਈ ਖਾਣ ਪੀਣ ਨੂੰ ਹੋਇਆ ਦਿਲ ਕੀਤਾ, ਉਹ ਉੱਪਰ ਜਿਹੜੀ ਆ ਬਣੀ ਹੋਈ ਕੈਫੇ, ਉਹਨਾਂ ਤੋਂ ਕੁਝ ਖਾ ਪੀ ਆਵਾਂਗੇ। ਸੋ ਇਹ ਤੋਂ ਬਾਅਦ ਚ ਵਾਪਸੀ ਕਰਾਂਗੇ।
हाँ लगा है। ये बोले तीन को हो गई।
ਸਾਹਮਣੇ ਮੀਂਹ ਪੈ ਰਿਹਾ ਉਧਰਲੇ ਬੰਨੇ, ਉਹ ਸਾਹਮਣੇ ਪਹਾੜ ਕਿੰਨੇ ਸੋਹਣੇ ਲੱਗਦੇ ਉਧਰ। ਉਹ ਬੱਦਲਾਂ ਉਹਲੇ ਹੋ ਗਿਆ ਨਾ, ਬਟ ਉਹ ਜਿਹੜਾ ਸਾਹਮਣੇ ਉਹ ਇੰਝ ਲੱਗਦਾ ਜਿੱਦਾਂ ਝਰਨਾ ਵਗਦਾ ਹੁੰਦਾ।
ਬਿਲਕੁਲ। ਉਹ ਦੇਖੋ ਅੱਧਾ ਬੱਦਲਾਂ ਨੇ ਕਵਰ ਕੀਤਾ ਹੈ, ਝਰਨਾ ਲੱਗਿਆ ਕਰਦਾ, ਸਹੀ ਗੱਲ ਹੈ।
Triund ਟ੍ਰੈਕ ਤੇ ਆਪਾਂ ਆ ਗਏ ਸੀਗੇ ਇੱਥੇ। ਸੋ ਉਹ ਸਾਹਮਣੇ ਉਹਦੇ ਬੋਰਡ ਤੇ ਫੋਟੋਆਂ ਕਰਾ ਕੇ ਜਦੋਂ ਵਾਪਸ ਜਾਣ ਲੱਗੇ ਥੋੜੀ ਬਹੁਤੀ ਬੂੰਦਾਬਾਂਦੀ ਹੋਣ ਲੱਗੀ। ਸੋ ਸਾਹਮਣੇ ਜਿਹੜੇ ਪਹਾੜ ਤਾਂ ਤੁਸੀਂ ਦੇਖ ਰਹੇ ਹੋ, ਉੱਥੇ ਕਾਫੀ ਮੀਂਹ ਪੈ ਰਿਹਾ, ਪਰ ਇੱਧਰ ਥੋੜਾ ਘੱਟ ਆ। ਸੋ ਕੁਝ ਬੰਦੇ ਆਏ ਆਪਣੇ ਉਹਨਾਂ ਨਾਲ, ਉਹਨਾਂ ਕਹਿੰਦੇ ਅਸੀਂ ਵੀ ਬੋਰਡ ਨਾਲ ਫੋਟੋਆਂ ਕਰਾਉਣੀਆਂ। ਸੋ ਮੈਂ ਕਿਹਾ ਠੀਕ ਆ, ਕਰਾ ਦਿੰਦੇ। ਪਿੱਛੇ ਫੋਟੋਆਂ ਕਰਾ ਕਰੂ ਕੇ ਆਪਾਂ ਨਾ, ਤਾਂ ਜਿਹੜਾ ਬੋਰਡ ਲੱਗਾ ਹੋਇਆ Triund track ਦਾ, ਸੋ ਉੱਥੋਂ ਕਰਾ ਕੇ ਫੋਟੋਆਂ ਆਪਾਂ ਹੁਣ ਵਾਪਸੀ ਜਾ ਰਹੇ ਹਾਂ। ਸੋ ਸਾਹਮਣੇ ਜਿਹੜੇ ਪਹਾੜ ਆ ਉਹਨਾਂ ਤੇ ਬੂੰਦਾਬਾਂਦੀ ਹੋ ਰਹੀ ਆ, ਉੱਥੇ ਤੇਜ਼ ਮੀਂਹ ਆ, ਇੱਥੇ ਥੋੜਾ ਜਿਹਾ ਘੱਟ ਆ। ਸੋ ਇੱਧਰ ਦੀ ਆਪਾਂ ਵਾਪਸ ਉੱਧਰ ਨੂੰ ਜਾ ਰਹੇ। ਵਾਪਸੀ ਤੇ ਪਹਾੜ ਤੇ ਪੈ ਰਿਹਾ ਮੀਂਹ ਦਾ ਕੋਈ ਝਾਕਾ ਇਦਾਂ ਦਾ ਦਿਖ ਰਿਹਾ ਮੈਨੂੰ। ਸੋ ਆਪਾਂ ਹੁਣ ਇੱਧਰ ਦੀ ਜਾਵਾਂਗੇ, ਆਪਣੇ ਨਾਲ ਦੇ ਉਹ ਦੋ ਜਾ ਰਹੇ ਥੱਲੇ। ਸੋ ਸੋਹਣਾ ਲੱਗਿਆ, ਬਾਕੀ ਸਾਰਾ ਰੰਗ ਬੱਦਲ ਤੇ ਕਾਲੇ ਬੱਦਲਾਂ ਨਾਲ ਢਕਿਆ ਗਿਆ। ਉਹ ਸਾਹਮਣੇ ਬਣਿਆ ਹੋਇਆ ਕੈਫੇ, ਉੱਥੋਂ ਆਪਾਂ ਦਾਲ ਚੌਲ ਖਾ ਕੇ ਉੱਪਰ ਗਏ ਸੀਗੇ। ਸੋ ਹੁਣ ਆਪਾਂ ਵਾਪਸੀ ਆ ਰਹੇ ਹਾਂ ਤੇ ਇੱਥੇ ਆਪਣਾ ਬੈਗ ਰੱਖਿਆ ਹੋਇਆ ਸੀ, ਆਪਾਂ ਇੱਥੋਂ ਬੈਗ ਲਵਾਂਗੇ ਤੇ ਥੱਲੇ ਚੱਲ ਜਾਵਾਂਗੇ। ਹੁਣ ਮੈਨੂੰ ਘੱਟੋ ਘੱਟ 7-8 ਵੱਜ ਜਾਣੇ ਆ ਸ਼ਾਮ ਦੇ, ਥੋੜ੍ਹਾ ਹਨੇਰਾ ਹੋ ਜਾਣਾ। ਸੋ ਮੈਂ ਉੱਥੋਂ ਇਹ ਪਹੁੰਚੂਗਾ ਆਪਣੇ ਫਿਰ ਵਾਪਸ ਜਿੱਥੇ ਮੈਂ ਰੁਕਿਆ ਸੀ। ਸੋ ਉੱਥੇ ਰਾਤ ਰੁਕਾਂਗੇ ਤੇ ਕੱਲ੍ਹ ਸਵੇਰੇ ਆਪਾਂ ਵਾਪਸ ਆਪਣੇ ਪਿੰਡ ਨੂੰ ਨਿਕਲ ਆਵਾਂਗੇ। ਰਸਤੇ ਵਿੱਚ ਕੁਝ ਇੱਦਾਂ ਦੇ ਛੋਟੇ ਛੋਟੇ ਮੰਦਿਰ ਬਣੇ ਹੋਏ ਆ, 3-4 ਮੰਦਿਰ ਆਉਂਦੇ ਨੇ। ਸੋ ਟੌਪ ਤੇ ਜਾ ਕੇ ਜਿੱਥੇ Triund track ਦਾ ਬੋਰਡ ਲੱਗਿਆ, ਉੱਥੇ ਵੀ ਇੱਕ ਦੋ ਮੰਦਿਰ ਹੈਗੇ ਆ। ਸੋ ਸਾਹਮਣੇ ਕੁਝ ਇੱਦਾਂ ਦਾ ਵਿਊ ਆ। ਪਿੱਛੇ ਮੀਂਹ ਪੈਣ ਕਰਕੇ ਨਾ ਕਾਫੀ ਥੋੜ੍ਹੀ ਜਿਹੀ ਠੰਡੀ ਹਵਾ ਵਗ ਰਹੀ ਆ। ਸੋ ਬੂੰਦਾਬਾਂਦੀ ਜਿਹੀ ਹੋ ਜਾਂਦੀ, ਚਲੋ ਕਦੇ ਮੀਂਹ ਰੁਕ ਪੈ ਜਾਂਦਾ, ਕਦੇ ਰੁਕ ਜਾਂਦਾ। ਸੋ ਇਸ ਕਰਕੇ ਥੋੜ੍ਹੇ ਹੱਥ ਜਿਹੜੇ ਜੰਮ ਰਹੇ। ਇਹ ਸਾਹਮਣੇ ਜਿਹੜੇ ਪੱਥਰ ਦਿਖ ਰਹੇ ਆ, ਇਹਨਾਂ ਤੇ ਬੜੇ ਧਿਆਨ ਨਾਲ ਪੈਰ ਰੱਖਣਾ ਪੈਂਦਾ। ਸੋ ਵੈਸੇ ਸਲਿੱਪ ਕਦੇ ਕਦੇ ਕਰਦੇ ਆ, ਬਟ ਨੋਰਮਲ ਠੀਕ ਆ, ਇਹ ਨਾ ਹੋਵੇ ਵੀ ਨਿਕਲ ਕੇ ਥੱਲੇ ਨਿਕਲ ਜਾਣ। ਨੈਸ ਕੈਫੇ ਦਾ ਇੰਨਾ ਕੁ ਚਾਹ ਦਾ ਕੱਪ 30 ਰੁਪਏ ਦਾ। ਪਹਾੜਾਂ 'ਚ ਚਾਹ ਪੀਣ ਦਾ ਵੱਖਰਾ ਹੀ ਨਜ਼ਾਰਾ। ਮੇਰੇ ਸਾਹਮਣੇ ਇੱਕ ਬਹੁਤ ਸੋਹਣੀ ਚੀਜ਼ ਆ ਕੁਦਰਤੀ, ਮੀਂਹ ਪੈਣ ਕਰਕੇ ਨਾ ਸਾਹਮਣੇ ਦੇਖੋ ਉਹ ਦੂਰ ਤੱਕ ਸਾਹਮਣੇ ਰੇਨਬੋ ਬਣਿਆ ਹੋਇਆ, ਸਤਰੰਗੀ ਪੀਂਘ, ਬਾਹਲੀ ਸੋਹਣੀ ਲੱਗਦੀ ਇੱਥੋਂ। ਉੱਪਰੋਂ ਵੀ ਆਉਂਦੇ ਆ, ਕਾਫੀ ਟਾਈਮ ਲੱਗ ਗਿਆ, ਬਟ ਠੀਕ ਆ, ਬੰਦਾ ਛੇਤੀ ਭੱਜਿਆ ਹੁੰਦਾ, ਕਿਉਂ ਚੜ੍ਹਾਈ ਵੇਲੇ ਥੋੜ੍ਹਾ ਜਿਹਾ ਔਖਾ ਹੁੰਦਾ, ਬਟ ਆਉਣ ਲੱਗਿਆਂ ਬੰਦਾ ਭੱਜਾ ਹੁੰਦਾ, ਬਹੁਤ ਘੱਟ ਸਟਾਪ ਲੈਂਦਾ, ਬਟ ਜਾਣ ਲੱਗਿਆਂ ਥੋੜ੍ਹਾ ਥੋੜ੍ਹਾ ਰੁਕ ਕੇ ਜਾਣਾ ਪੈਂਦਾ। ਸਾਹਮਣੇ ਮੇਰੇ ਇੱਧਰ ਨੇੜੇ ਹੀ ਆ ਵਾਟਰਫਾਲ, ਮੈਨੂੰ ਆਵਾਜ਼ ਸੁਣਾਈ ਦੇ ਰਹੀ ਆ। ਸੋ ਕਾਫੀ ਹਨੇਰਾ ਵੀ ਹੋ ਰਿਹਾ, ਘੁਸਮੁਸਾ ਜਿਹਾ ਹੋ ਗਿਆ ਵਾ। ਹੌਲੀ ਹੌਲੀ ਚੱਲਦੇ ਆ ਥੱਲੇ ਨੂੰ। ਇੱਥੋਂ ਜਾਵਾਂਗੇ ਆਪਾਂ ਫੇਰ ਜਿਹੜਾ ਉੱਪਰ ਨੂੰ ਆਉਣ ਲਈ ਟਰੈਕ ਦਾ ਪੁਆਇੰਟ ਆ, ਉੱਥੋਂ ਜਾਵਾਂਗੇ ਆਪਾਂ ਆਪਣੇ ਹੋਮ ਸਟੇ 'ਚ। ਰਾਤ ਇੱਥੇ ਰੁਕਾਂਗੇ, ਕੱਲ੍ਹ ਜਾਵਾਂਗੇ ਆਪਾਂ ਆਪਣੇ ਪਿੰਡ ਨੂੰ। Good morning. ਰਾਤ ਮੈਂ ਇਸ ਹੋਟਲ ਤੇ ਰੁਕਿਆ ਸੀਗਾ, ਇੱਥੇ ਇੱਕ ਮੈਨੂੰ ਬੈੱਡ ਮਿਲ ਗਿਆ ਸੀ ਰਾਤ। ਸੋ ਕੱਲ੍ਹ ਮੈਨੂੰ 500 ਰੁਪਏ ਰਾਤ ਮੈਂ ਕੱਟੀ, ਅੱਜ ਇਹਨਾਂ ਨੇ 450 'ਚ ਮੈਨੂੰ ਇੱਕ ਰਾਤ ਦਾ ਬੈੱਡ ਦੇ ਦਿੱਤਾ। ਸੋ ਵਧੀਆ ਲੰਘਿਆ ਆਪਣਾ। ਸਵੇਰ ਦਾ ਕੁਝ ਇਦਾਂ ਦਾ ਝਾਕਾ ਇੱਥੋਂ ਦਾ। ਆਪਾਂ ਨੂੰ 8:30 ਹੋ ਗਏ ਆਪਣੇ। ਹੁਣ ਇੱਥੋਂ ਆਪਾਂ ਤੁਰੇ ਜਾ ਰਹੇ ਹਾਂ ਥੱਲੇ। ਸਾਹਮਣੇ ਜਾਵਾਂਗੇ ਉਹ ਧਰਮਕੋਟ, ਉੱਥੋਂ ਜਾਵਾਂਗੇ ਮੈਕਲੋਡਗੰਜ, ਮੈਕਲੋਡਗੰਜ ਤੋਂ ਧਰਮਸ਼ਾਲਾ, ਧਰਮਸ਼ਾਲਾ ਤੋਂ ਬੱਸ ਲੈ ਕੇ ਆਪਾਂ ਜਾਵਾਂਗੇ ਪਠਾਨਕੋਟ ਵੱਲ ਨੂੰ।
ਇਹ ਆ ਮੇਨ ਸਕੁਏਅਰ ਏਰੀਆ ਮੈਕਲੋਡਗੰਜ ਦਾ, ਇੱਥੇ ਕਾਫੀ ਰਸ਼ ਰਹਿੰਦਾ ਹਰ ਵਕਤ।
ਧਰਮਸ਼ਾਲਾ ਦਾ ਸਭ ਤੋਂ ਫੇਮਸ ਆਲੂ ਪੂਰੀ, ਨਾਲ ਆਪਾਂ ਲਈ ਚਾਹ। ਸੋ ਇਹ ਖਾ ਕੇ ਆਪਾਂ ਹੁਣ ਅੱਗੇ ਜਾਵਾਂਗੇ।
ਮੈਂ ਪਹੁੰਚ ਗਿਆ ਇਸ ਟਾਈਮ ਜਲੰਧਰ ਤੇ ਸਾਹਮਣੇ ਦਾ ਸਨਸੈਟ ਬਹੁਤ ਸੋਹਣਾ ਲੱਗਿਆ। ਸੋ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਸ਼ੇਅਰ ਜਰੂਰ ਕਰ ਦਿਓ। ਧੰਨਵਾਦ।